ਸਾਲ ਦੀ ਉਮਰ ਵਿੱਚ ਆ ਕੇ ਜਿੱਥੇ ਗੁਰਸਿੱਖੀ ਪਰਿਵਾਰ ਵਿੱਚ ਜਨਮ ਹੋਇਆ ਸੀ, ਉੱਥੇ ਗੁਰੂ ਘਰ ਦੇ ਵਿੱਚ ਪੈਂਦਾ ਹੋਇਆ ਰਹਿਮਤਾਂ ਦਾ ਮੀਂਹ ਤੱਕਿਆ। ਪੰਜਵੇਂ ਪਾਤਸ਼ਾਹ ਦਾ ਵੇਲਾ ਸੀ। ਉਸ ਤੋਂ ਬਾਅਦ ਵਕਤ ਆਇਆ ਛੇਵੇਂ ਪਾਤਸ਼ਾਹ ਦਾ। ਛੇਵੇਂ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਵੀ ਇਹਨਾਂ ਦੇ ਪਿਤਾ ਜੀ ਆਪ ਆਉਂਦੇ ਰਹੇ। ਤੇ ਸਾਧ ਸੰਗਤ ਜੀ, ਗੁਰੂ ਹਰਰਾਏ ਸਾਹਿਬ ਮਹਾਰਾਜ ਦਾ ਜਦੋਂ ਵੇਲਾ ਆਇਆ ਨਾ, ਮਹਾਰਾਜ ਗੁਰੂ ਹਰਰਾਏ ਸਾਹਿਬ ਬਾਬਾ ਦਾਸਾ ਜੀ ਜਦੋਂ ਅਕਾਲ ਚਲਾਣਾ ਕਰ ਗਏ ਤੇ ਉਹਨਾਂ ਦੀਆਂ ਅੰਤਮ ਰਸਮਾਂ ਜਿਹੜੀਆਂ ਸਨ ਉਹ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਕੀਤੀਆਂ। ਬਾਬਾ ਮੱਖਣ ਸ਼ਾਹ ਲਵਾਣਾ ਜੀ ਦੇ ਪਿਤਾ ਬਾਬਾ ਦਾਸਾ ਜੀ ਜਦੋਂ ਅਕਾਲ ਚਲਾਣਾ ਕਰ ਗਏ ਤੇ ਉਹ ਸਾਰੀਆਂ ਅੰਤਮ ਰਸਮਾਂ ਸੱਤਵੇਂ ਪਾਤਸ਼ਾਹ ਨੇ ਕੀਤੀਆਂ ਸਨ। ਅੱਠਵੇਂ ਪਾਤਸ਼ਾਹ ਗੁਰੂ ਬਣਦੇ ਹਨ। ਸਾਧ ਸੰਗਤ 1661 ਈਸਵੀ ਸੰਨ ਵਿੱਚ ਗੁਰੂ ਬਣੇ। ਮਹਾਰਾਜ ਦੀਆਂ ਬੇਅੰਤ ਬਖਸ਼ਿਸ਼ਾਂ ਹੋਈਆਂ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਬਾਬਾ ਮੱਖਣ ਸ਼ਾਹ ਲਵਾਣਾ ਮਿਲ ਨਹੀਂ ਸਕੇ। ਸਾਧ ਸੰਗਤ ਬਹੁਤ ਵੱਡੇ ਵਪਾਰੀ ਸਨ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜਦੋਂ ਦਿੱਲੀ ਗਏ, ਉਹਨਾਂ ਵੇਲਿਆਂ ਦੇ ਵਿੱਚ ਸੂਰਤ ਦੀ ਬੰਦਰਗਾਹ ਤੇ ਉਹਨਾਂ ਦਾ ਜਹਾਜ਼ ਸਾਧ ਸੰਗਤ ਦਲਦਲ ਵਿੱਚ ਫਸ ਗਿਆ, ਲਹਿਰਾਂ ਦੀਆਂ ਘੁੰਮਣ ਘੇਰੀਆਂ ਦੇ ਵਿੱਚ ਫਸ ਗਿਆ। ਇਹਨੂੰ ਬਾਬਾ ਫਰੀਦ ਸਾਹਿਬ ਇੱਕ ਆਪਣੇ ਸ਼ਲੋਕ ਵਿੱਚ ਕਹਿੰਦੇ ਨੇ, ਫਰੀਦਾ ਦੁੱਖਾਂ ਸੇਤੀ ਦੇਹ ਗਿਆ, ਸੂਲਾਂ ਸੇਤੀ ਰਾਤ, ਖੜਾ ਪੁਕਾਰੇ ਪਤਨੀ, ਬੇੜਾ ਕੱਪਰ ਵਾਤ, ਲੰਮੀ ਲੰਮੀ ਨਦੀ ਵਹਿ, ਕੰਧੀ ਕੇਰੇ ਹੇਤ, ਬੇੜੇ ਨੂੰ ਕੱਪਰ ਕਿਆ ਕਰੇ ਜਾਂ ਪਾਤਣ ਰਹੇ ਸੁਚੇਤ। ਕਹਿੰਦੇ ਨੇ ਭਾਈ ਜਦੋਂ ਮਲਾਹ ਸੁਚੇਤ ਹੁੰਦੇ ਹਨ ਤੇ ਬੇੜੇ ਨੂੰ ਭਾਵੇਂ ਜਿੰਨੀਆਂ ਮਰਜ਼ੀ ਘੁੰਮਣ ਘੇਰੀਆਂ ਪੈ ਜਾਣ, ਫਿਰ ਉੱਥੇ ਘੁੰਮਣ ਘੇਰੀਆਂ ਵੀ ਬੇੜੇ ਦਾ ਕੁਝ ਵਿਗਾੜ ਨਹੀਂ ਸਕਦੀਆਂ। ਸਿੱਖ ਧਰਮ ਦੇ ਅੰਦਰ ਦੋ ਬਹੁਤ ਵੱਡੀਆਂ ਦਾਤਾਂ ਗੁਰੂ ਨੇ ਆਪਣੇ ਸਿੱਖ ਨੂੰ ਦਿੱਤੀਆਂ। ਸਭ ਤੋਂ ਪਹਿਲੀ ਗੱਲ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਕਿ ਤੇਰੇ ਮਨ ਦਾ ਕੋਈ ਵੀ ਵਲਵਲਾ ਹੋਵੇ, ਸਭ ਤੋਂ ਪਹਿਲਾਂ ਆਪਣੇ ਗੁਰੂ ਅੱਗੇ ਅਰਦਾਸ ਕਰ, ਕਿਉਂਕਿ ਸਿੱਖੀ ਦੀ ਆਰੰਭਤਾ ਅਰਦਾਸ ਤੋਂ ਹੈ। ਸੁਣੀ ਪੁਕਾਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਬਾਰੇ ਪੁਕਾਰ ਸੁਣੀ ਗਈ ਰੱਬ ਵੱਲੋਂ, ਪਰ ਗੁਰੂ ਨਾਨਕ ਜਗ ਮਾਹਿ ਪਠਾਇਆ ਤੇ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਪੁਕਾਰ ਕੀਤੀ ਗਈ, ਅਰਦਾਸ ਤੋਂ ਸਿੱਖੀ ਦੀ ਆਰੰਭਤਾ ਹੈ। ਸਾਡੇ ਗੁਰੂ ਘਰਾਂ ਵਿੱਚ ਓਨਾ ਚਿਰ ਮਹਾਰਾਜ ਦਾ ਪ੍ਰਕਾਸ਼ ਨਹੀਂ ਹੁੰਦਾ ਜਿੰਨਾ ਚਿਰ ਅਰਦਾਸ ਨਾ ਹੋਵੇ। ਸੁੱਖ ਆਸਨ ਹੋ ਜਾਏ ਓਨਾ ਚਿਰ ਸਮਾਪਤੀ ਨਹੀਂ ਜਿੰਨਾ ਚਿਰ ਅਰਦਾਸ ਨਾ ਹੋਵੇ। ਗੁਰੂ ਘਰਾਂ ਦੀ ਆਰੰਭਤਾ ਵੀ ਅਰਦਾਸ ਤੇ ਹੈ ਤੇ ਸੁੱਖ ਆਸਣ ਤੇ ਸਮਾਪਤੀ ਵੀ ਅਰਦਾਸ ਤੇ ਹੈ। ਅਰਦਾਸ ਨਾਲ ਐਡਾ ਵੱਡਾ ਸੰਬੰਧ ਹੈ ਸਾਧ ਸੰਗਤ ਸਾਡਾ ਤੁਹਾਡਾ। ਸਾਡਾ ਸੰਬੰਧ ਜਨਮ ਤੋਂ ਵੀ ਪਹਿਲਾਂ ਹੈ। ਤੁਸੀਂ ਆਖੋਗੇ ਇਹ ਕਿਵੇਂ? ਗੁਰੂ ਨਾਨਕ ਸਾਹਿਬ ਕਹਿੰਦੇ ਨੇ ਜਦੋਂ ਬੱਚਾ ਮਾਂ ਦੇ ਉਦਰ ਵਿੱਚ ਹੁੰਦਾ ਹੈ, ਪਹਿਲੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ ਹੁਕਮ ਭਇਆ ਗਰਵਾਸ, ਉਰਦ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ ਖਸਮ ਸੇਤੀ ਅਰਦਾਸ।
ਖਸਮ ਸੇਤੀ ਅਰਦਾਸ ਵਖਾਣੈ। ਮਾਂ ਦੇ ਉਦਰ ਵਿੱਚ ਬੱਚਾ ਰੱਬ ਅੱਗੇ ਅਰਦਾਸ ਕਰਦਾ। ਅਰਦਾਸ ਕੇਵਲ ਲਫ਼ਜ਼ਾਂ ਦਾ ਮੁਹਤਾਜ ਨਹੀਂ ਸਾਧ ਸੰਗਤ, ਇਹ ਹਿਰਦੇ ਦੇ ਵੇਦਨਾ ਦੇ ਵਿੱਚੋਂ ਪ੍ਰਗਟ ਹੋਈ ਭਾਵਨਾ ਨੂੰ ਅਰਦਾਸ ਆਖਿਆ ਜਾਂਦਾ ਹੈ। ਜਿਹੜਾ ਤੁਸੀਂ ਰੋਜ਼ ਗੁਰੂ ਜੀ ਦੇ ਅੱਗੇ ਹੱਥ ਜੋੜ ਕੇ ਸਾਰੇ ਬੰਦ ਪੜ੍ਹਦੇ ਹੋ ਅਰਦਾਸ ਦੇ, ਉਹ ਸਾਡਾ ਇਤਿਹਾਸ ਹੈ। ਅਰਦਾਸ ਕਰਨੀ ਨਹੀਂ ਪੈਂਦੀ, ਬਲਕਿ ਅਰਦਾਸ ਆਪਣੇ ਆਪ ਹੋ ਜਾਂਦੀ ਹੈ। ਅਰਦਾਸ ਨਾਲ ਸਾਡਾ ਸੰਬੰਧ ਜਨਮ ਤੋਂ ਵੀ ਪਹਿਲਾਂ ਦਾ ਤੇ ਮਰਨ ਤੋਂ ਵੀ ਬਾਅਦ ਦਾ ਹੈ। ਤੁਸੀਂ ਆਖੋਗੇ ਮਰਨ ਤੋਂ ਬਾਅਦ ਦਾ ਕਿਵੇਂ? ਰਹਿਤ ਮਰਿਆਦਾ ਦੇ ਵਿੱਚ ਵੀ ਲਿਖਿਆ, ਜਦੋਂ ਪ੍ਰਾਣੀ ਅਕਾਲ ਚਲਾਣਾ ਕਰ ਜਾਂਦਾ, ਆਪ ਤੇ ਉਹ ਅਕਾਲ ਚਲਾਣਾ ਕਰ ਜਾਂਦਾ, ਨਾ ਉਹ ਅਰਦਾਸ ਕਰ ਸਕਦਾ ਨਾ ਕਰਵਾ ਸਕਦਾ, ਪਰ ਪਰਿਵਾਰ, ਰਿਸ਼ਤੇਦਾਰ, ਸਕੇ ਸੰਬੰਧੀ ਰਲ ਕੇ ਫਿਰ ਉਹਦੇ ਨਿਮਿਤ ਅਰਦਾਸ ਕਰਦੇ ਹਨ। ਅਰਦਾਸ ਨਾਲ ਸਾਡਾ ਸੰਬੰਧ ਏਡਾ ਗੂੜਾ ਹੈ। ਸਾਧ ਸੰਗਤ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਫਿਰ ਇਹਨੂੰ ਮਹਾਰਾਜ ਕਹਿੰਦੇ ਨੇ ਸਾਹਿਬ ਸੇਤੀ ਹੁਕਮ ਨਾ ਚੱਲੇ। ਗੁਰੂ ਅੱਗੇ ਅਰਦਾਸ ਕਰਦਿਆਂ ਹੁਕਮ ਨਹੀਂ, ਬਲਕਿ ਕਹੀ ਬਣੇ ਅਰਦਾਸ, ਬੇਨਤੀ ਰੂਪ ਵਿੱਚ ਕੀਤੀ ਜਾਏ। ਫਿਰ ਇਹ ਨਹੀਂ ਕਿ ਜੋ ਮੈਂ ਕਹਿ ਰਿਹਾ ਮੇਰੀ ਅਰਦਾਸ ਪੂਰੀ ਹੋਵੇ। ਇਹਨੂੰ ਮਹਾਰਾਜ ਕਹਿੰਦੇ ਨੇ ਆਪੇ ਜਾਣੈ ਕਰੇ ਆਪ, ਆਪੇ ਆਣੈ ਰਾਸ, ਤਿਸੈ ਅੱਗੇ ਨਾਨਕਾ ਖਲੇ ਕੀਚੇ ਅਰਦਾਸ। ਅਰਦਾਸ ਖਲੋ ਕੇ ਕੀਤੀ ਜਾਏ। ਫਿਰ ਸਾਧ ਸੰਗਤ, ਦੋਏ ਕਰ ਜੋੜ ਕਰੋ ਅਰਦਾਸ। ਅਰਦਾਸ ਦੋਵੇਂ ਹੱਥ ਜੋੜ ਕੇ ਕੀਤੀ ਜਾਏ। ਤੁਧ ਭਾਵੈ ਤਾਂ ਆਣੈ ਰਾਸ, ਵੀ ਜੇ ਤੈਨੂੰ ਭਾ ਜਾਵੇ ਤੇ ਤਾਂ ਰਾਸ ਹੈ। ਇਹ ਮੇਰਾ ਨਹੀਂ ਵੀ ਜੋ ਮੈਂ ਕਹਿ ਦਿੱਤਾ। ਇੱਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ, ਜੇ ਤੈਨੂੰ ਭਾਉਂਦੀ ਹੈ ਫਿਰ ਮੇਰੀ ਅਰਦਾਸ ਹੈ। ਅਰਦਾਸ ਕੀ ਹੈ? ਮੈਂ ਦੀਜੈ ਨਾਮ ਨਿਵਾਸ ਹਰ ਗੁਣ ਗਾਵਸੀ। ਸਾਧ ਸੰਗਤ, ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਆਪਣਾ ਜਹਾਜ਼ ਘੁੰਮਣ ਘੇਰੀਆਂ ਦੇ ਵਿੱਚ ਫਸਿਆ ਵੇਖਿਆ। ਉਹਨਾਂ ਨੇ ਗੁਰੂ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕੀਤੀ ਤੇ ਉਹਨਾਂ ਦੀ ਅਰਦਾਸ ਵੀ ਲੁਬਾਣਕੀ ਬੋਲੀ ਵਿੱਚ ਸੀ। ਇਹ ਬੋਲੀਆਂ ਦੇ ਵਿੱਚੋਂ ਲੁਬਾਣਿਆਂ ਦੀ ਇੱਕ ਆਪਣੀ ਪ੍ਰਮੁੱਖ ਬੋਲੀ ਸੀ। ਤੇ ਸਾਧ ਸੰਗਤ, ਜਿਹੜਾ ਸ਼ਬਦ ਹੈ ਉਹ ਵੀ ਲੁਬਾਣਕੀ ਬੋਲੀ ਦਾ, ਸਾਚਾ ਗੁਰੂ ਲਾਧੋ ਰੇ। ਇਹ ਸਾਚਾ ਗੁਰੂ ਲਾਧੋ ਰੇ ਸ਼ਬਦ ਇਹ ਲੁਬਾਣਕੀ ਬੋਲੀ ਦਾ ਹੈ। ਪਰ ਉਹਨਾਂ ਨੇ ਅਰਦਾਸ ਉਸ ਵੇਲੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਉਹ ਅਰਦਾਸ ਵੀ ਹੈ। ਸਾਧ ਸੰਗਤ, ਇੱਕ ਕਿਤਾਬ ਲਿਖੀ ਹੈ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਨੇ, ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦਾ ਬੜਾ ਉਹਨਾਂ ਨੇ ਵਿਸ਼ਾਲ ਤੇ ਡੂੰਘਾ ਇਤਿਹਾਸ ਲਿਖਿਆ। ਉਹਦੇ ਵਿੱਚ ਜਿਹੜੀ ਅਰਦਾਸ ਹੈ ਸਾਧ ਸੰਗਤ, ਤੋਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਚਰਨਾਂ ਤੇ ਉਹਨਾਂ ਨੇ ਕੀਤੀ ਹੈ ਅਰਦਾਸ। ਪਰ ਗੁਰੂ ਹਰਕ੍ਰਿਸ਼ਨ ਸਾਹਿਬ ਜੋਤੀ ਜੋਤ ਸਮਾ ਗਏ।
ਬਾਬਾ ਮੱਖਣ ਸ਼ਾਹ ਲੁਬਾਣਾ ਦਿੱਲੀ ਪਹੁੰਚੇ ਔਰ ਉਹਨਾਂ ਨੂੰ ਪਤਾ ਲੱਗਾ ਵੀ ਇੱਥੋਂ ਮਹਾਰਾਜ ਨੇ ਇਹ ਸ਼ਬਦ ਆਖੇ ਨੇ, ਬਾਬਾ ਬਸੇ ਜੇ ਗ੍ਰਾਮ ਬਕਾਲੇ, ਬਣ ਗੁਰ ਸੰਗਤ ਸਕਲ ਸਮਾਲੇ। ਬਾਬਾ ਬਸੇ ਜੇ ਗ੍ਰਾਮ ਬਕਾਲੇ। ਅੱਜ ਅਸੀਂ ਉਹਨੂੰ ਅਸਲ ਵਿੱਚ ਪਹਿਲਾ ਨਾਮ ਬਕਾਲਾ ਸਾਹਿਬ ਹੈ। ਬਾਬਾ ਸ਼ਬਦ ਕਹਿਣ ਕਰਕੇ ਅੱਜ ਅਸੀਂ ਉਹਨੂੰ ਬਾਬਾ ਬਕਾਲਾ ਸਾਹਿਬ ਕਹਿੰਦੇ ਹਾਂ। ਬਾਬਾ ਤੋਂ ਭਾਵ ਸੀ ਆਪਾਂ ਪਿੰਡਾਂ ਦੇ ਰਹਿਣ ਵਾਲੇ ਹਾਂ, ਖਾਸ ਤੌਰ ਤੇ ਦਾਦੇ ਨੂੰ ਬਾਬਾ ਆਖਿਆ ਜਾਂਦਾ ਸੀ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਨੌਵੇਂ ਪਾਤਸ਼ਾਹ ਰਿਸ਼ਤੇਦਾਰੀ ਦੇ ਵਿੱਚ ਦਾਦਾ ਜੀ ਲੱਗਦੇ ਸਨ। ਇਹ ਇਸ਼ਾਰਾ ਸੀ ਬਾਬਾ ਬਸੇ ਜੇ ਗ੍ਰਾਮ ਬਕਾਲੇ। ਬਕਾਲਾ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹਨ, ਉਹ ਗੁਰੂ ਹਨ, ਬਣ ਗੁਰ ਸੰਗਤ ਸਕਲ ਸਮਾਲੇ, ਤੇ ਉਹ ਗੁਰੂ ਬਣ ਕੇ ਸਾਰਿਆਂ ਦੀ ਸੰਭਾਲ ਕਰਨਗੇ। ਸਾਧ ਸੰਗਤ ਜੀ, ਤੁਸੀਂ ਜਦੋਂ ਇਤਿਹਾਸ ਪੜ੍ਹੋਗੇ ਨਾ, ਤੁਹਾਨੂੰ ਪਤਾ ਲੱਗੇਗਾ। ਸਾਧ ਸੰਗਤ ਜੀ, ਸਾਡੇ ਦੋ ਗੁਰੂ ਸਾਹਿਬਾਨ ਸ਼ਹੀਦ ਹੋਏ, ਪੰਜਵੇਂ ਪਾਤਸ਼ਾਹ ਤੇ ਨੌਵੇਂ ਪਾਤਸ਼ਾਹ। ਜਦੋਂ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ, ਮੰਨ ਲਓ ਗੁਰੂ ਅੰਗਦ ਸਾਹਿਬ ਨੂੰ ਗੱਦੀ ਮਿਲੀ ਤੇ ਪਹਿਲੇ ਪਾਤਸ਼ਾਹ ਦੇ ਪੁੱਤਰਾਂ ਵਿਰੋਧ ਕੀਤਾ, ਤੀਜੇ ਪਾਤਸ਼ਾਹ ਨੂੰ ਮਿਲੀ ਤੇ ਬਾਬਾ ਦਾਤੂ ਨੇ ਵਿਰੋਧ ਕੀਤਾ, ਚੌਥੇ ਪਾਤਸ਼ਾਹ ਨੂੰ ਗੱਦੀ ਮਿਲੀ ਤੇ ਗੁਰੂ ਦੇ ਪੁੱਤਰਾਂ ਨੇ ਵਿਰੋਧ ਕੀਤਾ। ਮੋਹਣ ਕਮਲਾ ਹੋਇਆ, ਚੁਬਾਰਾ ਮੋਹਰੀ ਬਣਾਇਆ, ਭਾਈ ਗੁਰਦਾਸ ਨੇ ਆਖਿਆ, ਵਿਰੋਧ ਕੀਤਾ। ਪਰ ਜਦੋਂ ਗੁਰੂ ਅਰਜਨ ਸਾਹਿਬ ਸ਼ਹੀਦ ਹੋਏ, ਕੋਈ ਗੱਦੀ ਦਾ ਦਾਅਵੇਦਾਰ ਨਹੀਂ ਆਇਆ ਵੀ ਸਾਨੂੰ ਗੱਦੀ ਚਾਹੀਦੀ। ਤੁਸੀਂ ਇਤਿਹਾਸ ਪੜ੍ਹ ਕੇ ਵੇਖ ਲਿਓ, ਲੋਕੀ ਹੈਰਾਨ ਹੋਏ ਵੀ ਗੁਰੂ ਬਣਨ ਵਾਲੇ ਨੂੰ ਸ਼ਹੀਦ ਵੀ ਹੋਣਾ ਪੈਂਦਾ, ਕੋਈ ਵੀ ਗੱਦੀ ਦਾ ਦਾਅਵੇਦਾਰ ਨਹੀਂ। ਫਿਰ ਨੌਵੇਂ ਪਾਤਸ਼ਾਹ ਸ਼ਹੀਦ ਹੋਏ, ਜਦੋਂ ਦਸਵੇਂ ਪਾਤਸ਼ਾਹ ਗੱਦੀ ਤੇ ਬੈਠੇ, ਛੇਵੇਂ ਪਾਤਸ਼ਾਹ ਜਦੋਂ ਗੱਦੀ ਤੇ ਬੈਠੇ, ਦੋਵਾਂ ਗੁਰੂਆਂ ਵੇਲੇ ਕੋਈ ਵੀ ਗੱਦੀ ਦਾ ਦਾਅਵੇਦਾਰ ਨਹੀਂ ਆਇਆ ਵੀ ਸਾਨੂੰ ਗੱਦੀ ਚਾਹੀਦੀ ਹੈ। ਲੋਕੀ ਫਿਰ ਹੈਰਾਨ ਹੋਏ ਵੀ ਅਸੀਂ ਤੇ ਸੋਚਿਆ ਸੀ ਸ਼ਾਇਦ ਮੱਥੇ ਟਿਕਾਏ ਜਾਂਦੇ ਨੇ, ਭੇਟਾਵਾਂ ਲਈਆਂ ਜਾਂਦੀਆਂ, ਪਰ ਇੱਥੇ ਗੁਰੂ ਬਣਨ ਵਾਲੇ ਨੂੰ ਸ਼ਹੀਦ ਵੀ ਹੋਣਾ ਪੈਂਦਾ। ਇਹਨੂੰ ਭਾਈ ਗੁਰਦਾਸ ਕਹਿੰਦੇ ਨੇ ਦਾਤ ਜੋਤ ਖਸਮੈ ਵਡਿਆਈ। ਇਹ ਵਡਿਆਈ ਉਹਨਾਂ ਨੂੰ ਮਿਲੀ ਜਿਹੜੇ ਧੁਰੋਂ ਨਵਾਜੇ। ਸਾਧ ਸੰਗਤ ਜੀ, ਆਪਣੇ ਤਿੰਨਾਂ ਪੁੱਤਰਾਂ ਦੇ ਸਮੇਤ ਲਾਲ ਚੰਦ, ਚੰਦੂ ਲਾਲ ਤੇ ਸਾਧ ਸੰਗਤ ਖੁਸ਼ਹਾਲ ਚੰਦ, ਇਹ ਖੁਸ਼ਹਾਲ ਚੰਦ ਖੁਸ਼ਹਾਲ ਸਿੰਘ ਬਣੇ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਖੰਡੇ ਬਾਟੇ ਦੀ ਪੌਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਿੱਤੀ। ਜਿਸ ਵੇਲੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਭਾਈ ਬਚਿੱਤਰ ਸਿੰਘ ਨੂੰ ਨਾਗਣੀ ਵਰਸ਼ਾ ਦੇ ਕੇ ਕੇਸਰੀ ਚੰਦ ਦੇ ਮਸਤ ਸ਼ਰਾਬੀ ਹਾਥੀ ਦਾ ਮੁਕਾਬਲਾ ਕਰਨ ਵਾਸਤੇ ਭੇਜਿਆ ਸੀ, ਮਹਾਰਾਜ ਨੇ ਜਦੋਂ ਦਸਵੇਂ ਪਾਤਸ਼ਾਹ ਨੇ ਭਾਈ ਉਦੈ ਸਿੰਘ ਨੂੰ ਭੇਜਿਆ ਸੀ, ਇੱਕ ਤੀਜਾ ਸਿੱਖ ਸੀ ਨਾਲ, ਉਹ ਬਾਬਾ ਮੱਖਣ ਸ਼ਾਹ ਲੁਬਾਣਾ ਦਾ ਪੁੱਤਰ ਸੀ, ਭਾਈ ਖੁਸ਼ਹਾਲ ਚੰਦ ਸੀ ਜਿਹੜਾ ਖੱਡੇ ਬਾਟੇ ਦੀ ਪੌਲ ਲੈ ਕੇ ਇਹ ਖੁਸ਼ਹਾਲ ਸਿੰਘ ਬਣਿਆ ਸੀ, ਇਹਨਾਂ ਸਿੱਖਾਂ ਦੇ ਨਾਲ ਸਾਧ ਸੰਗਤ ਇਹ ਵੀ ਸੀ। ਤੇ ਇਹ ਫਿਰ ਨਿਰਮੋਹਗੜ੍ਹ ਦੀ ਜੰਗ ਦੇ ਵਿੱਚ ਬਾਬਾ ਮੱਖਣ ਸ਼ਾਹ ਲਵਾਣਾ ਦਾ ਪੁੱਤਰ ਖੁਸ਼ਹਾਲ ਸਿੰਘ ਇਹ ਸ਼ਹੀਦੀ ਦਾ ਜਾਮ ਪੀ ਗਿਆ। ਇਹ ਕਹਿਣ ਤੋਂ ਭਾਵ ਸੀ ਵੀ ਬਾਬਾ ਮੱਖਣ ਸ਼ਾਹ ਲਵਾਣਾ ਇਕੱਲੀਆਂ ਭੇਟਾਂ ਧਰਨੀਆਂ ਨਹੀਂ ਜਾਣਦਾ, ਸਾਧ ਸੰਗਤ ਉਹ ਇੱਕ ਸ਼ਹੀਦ ਪੁੱਤਰ ਦਾ ਪਿਤਾ ਵੀ ਹੈ ਬਾਬਾ ਮੱਖਣ ਸ਼ਾਹ ਲਵਾਣਾ। ਔਰ ਜਦੋਂ ਉਹਨਾਂ ਨੂੰ ਇਸ਼ਾਰਾ ਮਿਲਿਆ ਦਿੱਲੀ ਤੋਂ, ਫਿਰ ਉਹ 500 ਆਪਣੇ ਸ਼ਸਤਰਧਾਰੀ ਨਾਲ ਸਾਥੀਆਂ ਦੇ ਸਮੇਤ, ਤਿੰਨਾਂ ਪੁੱਤਰਾਂ ਦੇ ਸਮੇਤ, ਘਰਵਾਲੀ ਦੇ ਸਮੇਤ ਇਹ ਸਾਧ ਸੰਗਤ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਪਹੁੰਚੇ। ਉੱਥੇ ਬਹੁਤ ਸਾਰੇ ਜਿਹੜੇ ਨਕਲੀ ਗੁਰੂ ਬਣੇ ਬੈਠੇ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਧੀਰਮਲ ਇਹ ਬਾਬਾ ਗੁਰਦਿੱਤਾ ਜੀ ਦਾ ਪੁੱਤਰ ਤੇ ਛੇਵੇਂ ਪਾਤਸ਼ਾਹ ਦਾ ਪੋਤਰਾ ਸੀ, ਔਰ ਇਹਨੂੰ ਪਤਾ ਸੀ ਕਿ ਇਹ ਉਹ ਪਰਿਵਾਰ ਹੈ ਜਿਹੜਾ ਉਹਨਾਂ ਸਮਿਆਂ ਦੇ ਵਿੱਚ ਤੀਜੇ ਪਾਤਸ਼ਾਹ ਤੋਂ ਲੈ ਕੇ ਨੌਵੇਂ ਪਾਤਸ਼ਾਹ ਤੱਕ 100 ਮੋਹਰ ਭੇਟਾ ਕਰਨ ਵਾਲਾ ਪਰਿਵਾਰ ਹੈ। 500 ਮੋਹਰਾਂ ਲੈ ਕੇ ਆਏ, ਕੋਈ ਹੋਰ ਹੁੰਦਾ ਤੇ ਡੋਲ ਜਾਂਦਾ, ਪਰ ਇਹ ਉਹਨਾਂ ਦੀ ਪਾਰਖੂ ਬਿਰਤੀ ਸੀ। ਉਹਨਾਂ ਆਖਿਆ ਜਿਹੜਾ ਸੱਚਾ ਗੁਰੂ ਹੋਵੇਗਾ ਆਪ ਉਹ ਭੇਟਾ ਲੈ ਲਏਗਾ। ਸਾਧ ਸੰਗਤ ਦੋ ਦੋ ਮੋਹਰਾਂ ਜਦੋਂ ਉਹਨਾਂ ਨੇ 22 ਨਕਲੀ ਬਣੇ ਗੁਰੂਆਂ ਦੇ ਅੱਗੇ ਰੱਖੀਆਂ, ਪਰ ਸਾਧ ਸੰਗਤ ਕਿਸੇ ਨੇ ਮਨ ਨੂੰ ਤਸੱਲੀ ਨਾ ਦਿੱਤੀ। ਪੁੱਛਣ ਤੇ ਪਤਾ ਲੱਗਾ, ਉਹਨਾਂ ਨੂੰ ਆਖਿਆ ਹਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਹੜੇ ਬੜੇ ਸ਼ਾਂਤ ਸੁਭਾਅ ਦੇ ਹਨ ਔਰ ਸਤਿਗੁਰੂ ਭਗਤੀ ਦੇ ਵਿੱਚ ਲੀਨ ਰਹਿੰਦੇ ਹਨ ਔਰ ਮੋਹ ਮਾਇਆ ਦੇ ਨਾਲ ਕੋਈ ਵੀ ਉਹਨਾਂ ਦਾ ਵਾਹ ਵਾਸਤਾ ਨਹੀਂ। ਸਾਧ ਸੰਗਤ ਜਦੋਂ ਗਏ ਤੇ ਮਹਾਰਾਜ ਅੱਗੇ ਦੋ ਮੋਹਰਾਂ ਰੱਖੀਆਂ ਤੇ ਗੁਰੂ ਜੀ ਨੂੰ ਪਤਾ ਸੀ ਵੀ ਇਹ ਤੇ ਬੜਾ ਪੁਰਾਣਾ ਪਰਿਵਾਰ ਹੈ ਆਉਣ ਵਾਲਾ, ਤੇ ਇਹ ਤੇ ਬੜਾ ਅਮੀਰ ਪਰਿਵਾਰ ਹੈ, ਤੇ ਦਸਵੰਧ ਦੋ ਮੋਹਰਾਂ ਨਹੀਂ। ਮਹਾਰਾਜ ਨੇ ਆਖਿਆ 500 ਮੋਹਰਾਂ ਹਨ। ਸਾਧ ਸੰਗਤ ਦੇ ਕਹਿਣ ਦੀ ਦੇਰ ਸੀ, ਜਿੱਥੇ 500 ਮੋਹਰਾਂ ਦਸਵੰਧ ਮਹਾਰਾਜ ਨੂੰ ਭੇਟਾ ਕੀਤਾ, ਉੱਥੇ ਫਿਰ ਰਿਹਾ ਨਹੀਂ ਗਿਆ, ਕੋਠੇ ਤੇ ਚੜ੍ਹ ਗਏ, ਉੱਚਾ ਪੱਲੂ ਕਰਕੇ ਫੇਰਿਆ ਤੇ ਸਾਧ ਸੰਗਤ ਦੇ ਬੋਲ ਆਖੇ, ਭੁੱਲੀਏ ਸੰਗਤੇ ਸੁਣੋ ਤੁਮ ਕਾਣ, ਸਤਿਗੁਰ ਲੱਧਾ ਮਹਿਦ ਮਹਾਨ। ਭੁੱਲੀਏ ਸੰਗਤੇ ਸੁਣੋ ਦੇ ਕਾਣ, ਸਤਿਗੁਰ ਲੱਧਾ ਮਹਿਦ ਮਹਾਨ। ਸਾਚਾ ਗੁਰੂ। ਉੱਥੇ ਫਿਰ ਬਾਬਾ ਮੱਖਣ ਸ਼ਾਹ ਲਵਾਣਾ ਜੀ ਨੇ ਆਖਿਆ ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ। ਸਾਧ ਸੰਗਤ ਗੁਰੂ ਤੇਗ ਬਹਾਦਰ ਸਾਹਿਬ ਨੂੰ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਬਾਬਾ ਮੱਖਣ ਸ਼ਾਹ ਲਵਾਣਾ ਜੀ ਨੇ 11 ਅਗਸਤ 1664 ਈਸਵੀ ਨੂੰ ਪ੍ਰਗਟ ਕੀਤਾ। ਇਹਦਾ ਭਾਵ ਇਹ ਹੈ ਸਾਧ ਸੰਗਤ, ਸਾਡੀ ਵੀ ਪਾਰਖੂ ਬਿਰਤੀ ਏਡੀ ਸੁਚੇਤ ਚਾਹੀਦੀ ਹੈ। ਦੰਭੀਆਂ, ਕੱਚਿਆਂ, ਪਖੰਡੀਆਂ, ਨਕਲੀਆਂ, ਦੇਹਧਾਰੀ ਗੁਰੂਆਂ ਦੇ ਵਿੱਚੋਂ ਤੁਸੀਂ ਸੱਚੇ ਗੁਰੂ ਦੀ ਪਛਾਣ ਕਿਵੇਂ ਕਰਨੀ ਹੈ, ਇਹ ਬਾਬਾ ਮੱਖਣ ਸ਼ਾਹ ਲਵਾਣੇ ਵਾਲਾ ਨਜ਼ਰੀਆ ਤੇ ਸੋਚ ਰੱਖੋ। ਸਮੇਂ ਦੀ ਸਮਾਪਤੀ ਹੈ, ਤੁਹਾਨੂੰ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਜਿਨ੍ਹਾਂ ਨੇ ਬੜੀ ਇਕਾਗਰਤਾ ਨਾਲ ਸ਼ਰਵਣ ਕੀਤਾ ਹੈ। ਕੋਟਾਨ ਕੋਟ ਸ਼ੁਕਰਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ। ਆਓ ਅਗਲਾ ਪ੍ਰੋਗਰਾਮ ਸਾਡੇ ਸਤਿਕਾਰਯੋਗ ਸੈਕਟਰੀ ਸਾਹਿਬ ਸਰਦਾਰ ਮਨਵੀਰ ਸਿੰਘ ਜੀ ਗਿੱਲ, ਤਿੰਨਾਂ ਪਾਸੋਂ ਸ਼ਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।